ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੱਢਦਾ ਦੇਸੀ ਘਿਓ ਦੇ ਬਿਸਕੁਟ ਤੇ ਆਪਾਂ ਕਰਦੇ ਹਾਂ ਬਾਈ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਸੁਖਪਾਲ ਸਿੰਘ।
ਪਿੰਡ ਜੀ?
ਪਿੰਡ ਠੂਰ ਭਰਾ।
ਠੀਕ ਹੈ ਜੀ, ਤੇ ਆਪਣਾ ਨੰਬਰ ਦੱਸੋ ਜੀ।
ਨੰਬਰ ਆਪਣਾ ਹੈਗਾ ਭਰਾ ਚੁਹੱਤਰ ਜ਼ੀਰੋ ਤੇਈ ਸੋਲਾਂ ਹਜ਼ਾਰ।
ਹਾਂਜੀ। ਠੀਕ ਹੈ ਜੀ। ਹਾਂਜੀ, ਬਿਸਕੁਟਾਂ ਦੱਸੋ ਜੀ, ਕਿਹੜੀ ਕਿਹੜੇ ਕੱਢਦੇ ਹੋ ਆਪਾਂ ਬਿਸਕੁਟ?
ਬਿਸਕੁਟ ਬਾਈ ਮਿੱਠੇ ਵੀ ਕੱਢਦੇ ਆ ਤੇ ਨਮਕੀਨ ਵੀ ਕੱਢਦੇ ਆ।
ਅੱਛਾ ਜੀ।
ਤੇ ਬੇਸਣ ਵਾਲੇ ਵੀ ਕੱਢਦੇ ਆ ਭਰਾ ਮੇਰੇ, ਆ ਸ਼ੱਕਰ ਵਾਲੇ ਵੀ ਕੱਢਦੇ ਹੀ ਆ।
ਠੀਕ ਹੈ ਜੀ, ਤੇ ਕਿੰਨਾ ਕੁ ਟਾਈਮ ਵੀਰੇ ਆਪਾਂ ਨੂੰ ਕਾ ਕਾਹ ਕੰਮ ਕਰਦੇ ਨੂੰ?
ਇਹ ਭਰਾ ਇੱਥੇ ਹੋ ਗਏ ਚੌਵੀ ਪੱਚੀ ਸਾਲ ਬਿਸਕੁਟ ਕੱਢਦੇ ਨੇ ਬਖਤਗੜ੍ਹ ਪਿੰਡ।
ਠੀਕ ਹੈ ਜੀ, ਪਿੰਡ ਬਖਤਗੜ੍ਹ ਵੀ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਨੇ ਬਿਸਕੁਟ ਕਢਾਉਣੇ ਬਾਈ ਤੋਂ ਜ਼ਰੂਰ ਕਢਾਓ। ਬਾਈ ਹਰ ਤਰ੍ਹਾਂ ਦੇ ਬਿਸਕੁਟ ਕੱਢਦਾ ਜੀ। ਠੀਕ ਹੈ ਜੀ, ਜੇ ਕਿਸੇ ਨੇ ਲੈ ਕੇ ਜਾਣੇ ਬਣੇ ਬਣਾਏ, ਉਹ ਵੀ ਬਾਈ ਕੋਲ ਹੁੰਦੇ ਆ। ਬਾਈ ਜੀ, ਕੀ ਰੇਟ ਹੈ ਜੀ ਜਿਹੜਾ ਬਣੇ ਬਣਾਏ ਦਾ?
ਇਹ ਭਰਾ ਡੇਢ ਸੌ ਰੁਪਏ ਕਿਲੋ ਆ।
ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਇੱਧਰਲੀ ਸਾਈਡ ਹੈਗਾ ਬਰਨਾਲਾ ਤੇ ਇੱਧਰਲੀ ਸਾਈਡ ਹੈਗਾ ਮੋਗਾ। ਠੀਕ ਹੈ ਜੀ, ਪਿੰਡ ਬਖਤਗੜ੍ਹ ਅੱਡੇ ਤੇ ਜੀ ਹੋ ਗਏ ਬਾਈ ਨੂੰ ਪੱਚੀ ਕੁ ਸਾਲ ਕੱਢਦੇ ਨੂੰ। ਤੇ ਠੀਕ ਹੈ ਜੀ, ਆਹ ਪੀਪੇ ਰੱਖ ਜਾਂਦੇ ਆ ਸਵੇਰੇ, ਬਾਕੀ ਨੇ ਕਢਾਉਣੇ ਆ। ਠੀਕ ਹੈ ਜੀ, ਬਾਕੀ ਬਾਈ ਦਾ ਨੰਬਰ ਲਿਖਿਆ ਹੋਇਆ ਜੀ, WhatsApp ਲਿਖਿਆ ਹੋਇਆ ਤੇ ਦੇਖ ਸਕਦੇ ਹੋ। ਠੀਕ ਹੈ ਜੀ, ਜਿਹੋ ਜਿਹੇ ਮਰਜ਼ੀ ਕਢਾ ਲਓ ਜੀ। ਠੀਕ ਹੈ ਜੀ, ਇਹ ਭੱਠ ਬਾਈ ਦਾ, ਇਹ ਬਾਈ ਆਟਾ ਗੁੰਨਦਾ। ਠੀਕ ਹੈ ਜੀ, ਤੇ ਆਹ ਪਿਆ ਹੋਇਆ।